ਉਹ 70 ਤੋਂ 80 ਹਜ਼ਾਰ ਵਾਲਾ ਡਾਟਾ ਪੁਰਾਣਾ ਸੀਗਾ, ਇਸ ਸਾਲ ਦੇ ਐਂਡ ਤੱਕ ਤੇ ਗਿਣਤੀ ਲੱਖ ਨੂੰ ਟੱਪ ਜਾਣੀ ਹੈ।
ਕਈ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਨੇ, ਉਹ ਪ੍ਰੋਬਲਮ ਦੇ ਵਿੱਚ ਫਸਣ ਤੋਂ ਬਾਵਜੂਦ ਵੀ ਜੁੜਦੇ ਨਹੀਂ ਹੈਗੇ, ਡਰਦੇ ਆ। ਇਹ ਲਾਜ਼ਮੀ ਜਿਹੀ ਗੱਲ ਹੈ, ਹਿਊਮਨ ਨੇਚਰ ਹੈ। ਡਰਦੇ ਕਿਉਂ ਨੇ ਤੇ ਕਿੰਨੀ ਗਿਣਤੀ ਦੇ ਵਿੱਚ ਹਜੇ ਵੀ ਸਾਹਮਣੇ ਆ ਕੇ ਰਾਜੀ ਨਹੀਂ ਹੈ?
ਇੱਕ ਤਾਂ ਜਿਹੜਾ ਸਾਨੂੰ ਸ਼ੁਰੂ ਤੋਂ ਲੜਨਾ ਨਹੀਂ ਸਿਖਾਇਆ ਜਾਂਦਾ। ਜਿਹੜਾ ਸਾਡਾ ਪਿਛਲਾ ਐਜੂਕੇਸ਼ਨ ਸਿਸਟਮ ਆ, ਉਹ ਵੀ ਜਿਵੇਂ ਘੋੜੇ ਦੇ ਖੋਪੇ ਲਾਏ ਹੁੰਦੇ ਆ ਕਿ ਤੂੰ ਸਿੱਧਾ ਹੀ ਦੇਖਣਾ। ਅਸੀਂ EMPLOYERਾਂ ਦੇ ਘਰਾਂ ਮੂਹਰੇ ਜਾ ਕੇ, ਬਿਜ਼ਨਸਾਂ ਦੇ ਮੂਹਰੇ ਜਾ ਕੇ ਮੁਜ਼ਾਹਰੇ ਕੀਤੇ ਆ। ਜਿਹੜਾ ਕੰਮ ਲੇਬਰ ਕੋਰਟ ਇੱਕ ਸਾਲ 'ਚ ਨਹੀਂ ਕਰ ਪਾਈ, ਉਹ ਕੰਮ ਦੋ ਦੋ ਦਿਨਾਂ ਦੇ ਵਿੱਚ ਹੋਏ ਆ ਲੋਕਾਂ ਦੇ ਜ਼ੋਰ ਦੇ ਨਾਲ। ਉਸ ਵੇਲੇ ਨਹੀਂ, ਪਰ ਜਿਹੜੀ ਇਹ ਹੇਟ ਆ ਸੋਸ਼ਲ ਮੀਡੀਆ ਤੇ ਪ੍ਰਚਾਰੀ ਜਾ ਰਹੀ ਹੈ ਪਿਛਲੇ ਥੋੜ੍ਹੇ ਸਮੇਂ ਤੋਂ, ਸਪੈਸ਼ਲੀ ਜਿਹੜੀ ਇਹ ਕੰਜ਼ਰਵੇਟਿਵ ਪਾਰਟੀ ਵੱਲੋਂ ਤੇ ਲਿਬਰਲ ਪਾਰਟੀ ਵੱਲੋਂ ਜਿਹੜੀ ਇਹ ਪ੍ਰਚਾਰੀ ਜਾ ਰਹੀ ਹੈ, ਉਹਦਾ ਦੋਨੇ ਪਾਰਟੀਆਂ ਬਰਾਬਰ ਦੀਆਂ ਦੋਸ਼ੀ ਨੇ। ਇਕਨੋਮੀ ਨੂੰ ਬੂਸਟ ਕਰ ਰਹੇ ਆ ਅਸੀਂ, ਇੱਥੇ ਚੀਪ ਲੇਬਰ ਯੂਜ਼ ਵੀ ਹੋ ਰਹੇ ਆ ਤੇ ਅਸੀਂ ਇੱਥੇ ਜਿਹੜਾ ਸਾਰੇ ਪਾਸੇ ਕੰਮ ਵੀ ਕਰ ਰਹੇ ਆ ਤੇ ਸਾਨੂੰ ਜਿਹੜਾ ਲੁੱਟਿਆ ਵੀ ਜਾ ਰਿਹਾ ਤੇ ਸਾਨੂੰ ਜਿਹੜਾ ਧੋਖਾ ਵੀ ਸਾਡੇ ਨਾਲ ਕੀਤਾ ਜਾ ਰਿਹਾ। ਸਾਡੇ ਮੂਹਰੇ ਹੋਰ ਕੋਈ ਰਾਸਤਾ ਨਹੀਂ, ਸਾਨੂੰ ਲੜਨਾ ਪਊਗਾ, ਪਿੱਛੇ ਨੂੰ ਨਹੀਂ ਅਸੀਂ ਜਾ ਸਕਦੇ। ਇਹਨਾਂ ਬੰਦਿਆਂ ਕੋਲੋਂ ਵੋਟਾਂ ਲੈਣੀਆਂ ਨਾ, ਉਹ ਬੰਦੇ ਦੁਖੀ ਆ, ਦੁਖੀ ਹੈਗੇ ਕੈਨੇਡੀਅਨ ਕੈਪੀਟਲਿਸਟ ਸਿਸਟਮ ਤੋਂ ਤੇ ਕੈਨੇਡੀਅਨ ਗਵਰਨਮੈਂਟ ਤੋਂ, ਤੇ ਉਹਨਾਂ ਨੂੰ ਇਹ ਜਤਾਇਆ ਜਾ ਰਿਹਾ ਕਿ ਤੁਹਾਡੇ ਦੇਸ਼ ਦੀਆਂ ਸਮੱਸਿਆਵਾਂ ਦੀ ਜੜ੍ਹ ਇਹ ਸਿਸਟਮ ਨਹੀਂ ਹੈਗਾ, ਇਹ ਪਾਰਟੀ ਨਹੀਂ ਹੈਗੀ, ਇਹ ਜਿਹੜੇ ਬਾਹਰੋਂ ਲੋਕ ਆ ਗਏ ਆ ਇਹ ਜ਼ਿੰਮੇਵਾਰ ਵਾ। ਇਸ ਕਰਕੇ ਉਹਨਾਂ ਤੋਂ ਸਾਡੇ ਕੋਲੋਂ ਵੋਟਾਂ ਨਹੀਂ ਲੈਣੀਆਂ। ਜੇ ਸਾਡੇ ਕੋਲੋਂ ਵੋਟਾਂ ਲੈਣੀਆਂ ਹੁੰਦੀਆਂ ਨਾ, ਜਿੱਥੇ 100 ਕੁ ਵੋਟਰ ਵੀ ਇਕੱਠੇ ਹੋ ਕੇ ਬੈਠੇ ਹੁੰਦੇ ਆ, ਸਾਰੇ ਐਮਪੀ ਉੱਥੇ ਹਰਲ ਹਰਲ ਕਰਦੇ ਤੁਰੇ ਫਿਰਦੇ ਹੁੰਦੇ ਆ।
ਲੱਤਾਂ ਥੱਲੋਂ ਜ਼ਮੀਨ ਨਿਕਲਣ ਵਾਲੀ ਗੱਲ ਹੈ। ਸਮਝ ਨਹੀਂ ਆ ਰਹੀ ਵੀ ਜੇ ਮੁੜਨਾ ਪੈ ਗਿਆ ਸਾਡਾ ਕੀ ਬਣਨਾ ਤੇ ਸਾਡੇ ਘਰਦਿਆਂ ਦਾ ਕੀ ਬਣਨਾ।
ਬਟ ਜੇ ਕਮਿਊਨਿਟੀ ਨਾਲ ਆਣ ਕੇ ਖੜ੍ਹਦੀ ਆ, ਵੋਟਰਸ ਜਿਹੜੇ ਹੈਗੇ ਨੇ ਉਹ ਸਾਡਾ ਸਾਥ ਦਿੰਦੇ ਨੇ, ਆਉਂਦੇ ਨੇ, ਸਾਡੇ ਸਾਥ ਦੇ ਵਿੱਚ ਖੜਨਗੇ ਤੇ ਫਿਰ ਉਹ ਜ਼ਰੂਰ ਇਸ ਚੀਜ਼ ਉੱਤੇ ਡਿਸੀਜਨ ਲੈਣਗੇ, ਕਿਉਂਕਿ ਆਪਾਂ ਨੂੰ ਵੀ ਪਤਾ ਸਰਕਾਰਾਂ ਲਈ ਵੋਟਾਂ ਜ਼ਿਆਦਾ ਜ਼ਰੂਰੀ ਨੇ।
ਜਿਵੇਂ ਦੀਆਂ ਗੱਲਾਂ ਬਾਤਾਂ ਚੱਲ ਰਹੀਆਂ ਨੇ, ਬੱਚੇ ਸੁਸਾਈਡ ਕਰ ਰਹੇ ਨੇ, ਪੇਰੈਂਟਸ ਹਮੇਸ਼ਾ ਡਰਦੇ ਹੀ ਹੁੰਦੇ ਨੇ। ਉਹ ਕਹਿੰਦੇ ਨੇ ਵੀ ਤੁਸੀਂ ਚਾਹੇ ਕੁਛ ਵੀ ਹੋ ਜਾਏ, ਤੁਸੀਂ ਵਾਪਸ ਆ ਜਾਓ।
ਪਰ 14 ਸਾਲ ਦੇ ਰੂਲ ਤੋਂ ਬਾਅਦ ਅੱਜ ਉਹਨਾਂ ਨੇ ਆਪਣਾ ਰੰਗ ਦਿਖਾਤਾ ਵੀ ਰੂਲਿੰਗ ਪਾਰਟੀਆਂ ਜਾਂ ਪੋਲੀਟੀਸ਼ੀਅਨ ਜਿਹੜੇ ਹੁੰਦੇ ਨੇ, ਉਹ ਅਸਲੀ ਰੰਗ 'ਤੇ ਜਦੋਂ ਆਉਂਦੇ ਨੇ, ਉਹ ਲੋਕਾਂ ਨੂੰ ਯੂਜ਼ ਕਰਕੇ ਥਰੋ ਕਰਦੇ ਨੇ ਨਾ। ਵੀ ਉਹਦਾ 3-4 ਦਿਨ ਪਹਿਲਾਂ ਦੀ ਸਟੇਟਮੈਂਟ ਆ ਕਿ "We don't want any cheap labour anymore" ਨਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਅੱਜ Protest ਜਿਹੜਾ ਹੈ ਸ਼ੁਰੂ ਹੋ ਚੁੱਕਿਆ ਤੇ ਸਾਡੇ ਨਾਲ ਵਿਕਰਮ ਜੀ ਮੌਜੂਦ ਨੇ, ਜਿਨ੍ਹਾਂ ਨੇ ਇਸ ਦੇ ਬਾਰੇ ਸਾਰੀ ਇਨਫੋਰਮੇਸ਼ਨ ਸਾਡੇ ਨਾਲ ਸਾਂਝੀ ਕਰਨੀ ਹੈ। ਸੋ ਵਿਕਰਮ ਜੀ, ਤੁਹਾਡਾ ਬਹੁਤ ਬਹੁਤ ਸਵਾਗਤ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸੋ ਮੈਂ ਹਾਲ ਚਾਲ ਤਾਂ ਨਹੀਂ ਪੁੱਛਾਂਗੀ, ਸ਼ੁਰੂਆਤ ਇਸ ਤੋਂ ਹੀ ਕਰਾਂਗੀ ਕਿ ਜਦੋਂ Protest ਦੇ ਨਾਮ ਤੋਂ ਲੋਕਾਂ ਨੇ ਥੰਬਨੇਲ ਪੜ੍ਹਨਾ ਹੈ, ਨਿਊਜ਼ ਨੂੰ ਦੇਖਣਾ ਹੈ, ਤਾਂ ਅੰਦਰ ਖੋਲ੍ਹ ਕੇ ਪਹਿਲਾਂ ਉਹਨਾਂ ਦੇ ਦਿਮਾਗ 'ਚ ਸਭ ਤੋਂ ਪਹਿਲੀ ਗੱਲ ਇਹ ਆਣੀ ਹੈ ਕਿ ਜਿਹੜਾ ਪਹਿਲਾਂ ਹੋਇਆ ਸੀ ਉਹਦਾ ਕੀ ਬਣਿਆ।
ਪਹਿਲਾਂ ਮਤਲਬ ਕਿਸ ਚੀਜ਼ ਦੇ ਲਈ?
ਜਿਹੜਾ ਡੈਪੂਟੇਸ਼ਨ ਦੇ ਵਿੱਚ 700 ਬੱਚਿਆਂ ਦਾ ਰੌਲਾ ਪਿਆ ਕਿ ਇੰਟਰਨੈਸ਼ਨਲ ਸਟੂਡੈਂਟ Protest.
ਹਾਂਜੀ, ਉਹ Protest ਪਿਛਲੇ ਸਾਲ ਸੀਗਾ। ਉਸ ਕੇਸ ਦਾ ਨਾਮ 700 ਡੈਪੂਟੇਸ਼ਨ ਕੇਸ ਬਣ ਗਿਆ, ਜਦ ਕਿ ਲੜਨ ਵਾਲੇ ਤਾਂ 17 18 ਹੀ ਸੀਗੇ, ਪਰ ਗਿਣਤੀ ਹਜ਼ਾਰਾਂ ਦੇ ਵਿੱਚ ਸੀਗੀ ਜਿਹੜੇ ਫੇਕ ਆਫਰ ਲੈਟਰ ਦੇ ਵਿੱਚ ਜਿਹੜੇ ਡੈਪੂਟੇਸ਼ਨ ਦਾ ਸਾਹਮਣਾ ਕਰ ਸਕਦੇ ਸੀਗੇ, ਤੇ ਉਹ ਅਸੀਂ ਲੜੇ ਸੀਗੇ ਤੇ ਜਿੱਤੇ ਸੀਗੇ। ਉਹਨਾਂ ਦੇ ਵਿੱਚੋਂ ਸਟੂਡੈਂਟ ਇੱਥੇ ਬੈਠੇ ਆ ਸਾਡੇ ਨਾਲ। ਅਸੀਂ ਉਹ ਡੈਪੂਟੇਸ਼ਨਾਂ ਰੋਕੀਆਂ ਲੋਕਾਂ ਦੇ ਸਹਿਯੋਗ ਦੇ ਨਾਲ, ਜਿਹੜੀਆਂ ਵਕੀਲਾਂ ਨੇ 18 18 20 20 ਹਜ਼ਾਰ ਡਾਲਰ ਲੈ ਲਿਆ ਤੇ ਉਹਨਾਂ ਨੇ ਉਹਨਾਂ ਦੇ ਹੱਥ ਡੈਪੂਟੇਸ਼ਨ ਦੀਆਂ ਟਿਕਟਾਂ ਫੜਾਤੀਆਂ, ਬਟ ਉਹ ਜਿਹੜੇ ਕੇਸ ਆ ਉਹ 18 ਦਿਨਾਂ ਦੇ ਵਿੱਚ ਲੋਕਾਂ ਦੇ ਜ਼ੋਰ ਦੇ ਨਾਲ 18 19 ਦਿਨਾਂ ਦੇ ਵਿੱਚ ਰੁਕ ਗਈਆਂ ਸੀਗੀਆਂ। ਉਹ ਅਸੀਂ ਜਿੱਤੇ ਸੀਗੇ। ਉਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਮੋਰਚੇ ਜਿਹੜੇ ਧਰਨੇ ਮੁਜ਼ਾਹਰੇ, ਕਿਉਂਕਿ ਧਰਨਾ ਮੁਜ਼ਾਹਰੇ ਦਾ ਐਂਡਲਾ ਹਥਿਆਰ ਹੁੰਦਾ ਤੇ ਅਸੀਂ ਉਹ ਲੜਦੇ ਆ ਤੇ ਜਿੱਤਦੇ ਆ।
ਸੋ ਹੁਣ ਇਸ ਵੇਲੇ ਜਿਹੜੇ ਬੱਚੇ ਇੱਥੇ ਬੈਠੇ ਨੇ, PGWP ਨੂੰ ਲੈ ਕੇ ਜਿਹੜਾ ਐਕਸਪਾਇਰੇਸ਼ਨ ਦਾ ਰੌਲਾ ਚੱਲ ਰਿਹਾ, ਉਹਦੇ ਵਿੱਚ ਕਿੰਨੇ ਬੱਚੇ ਨੇ ਜਿਹੜੇ ਸਫਰ ਕਰ ਰਹੇ ਆ ਤੇ ਇਹ Protest ਕਿਉਂ ਰੱਖਿਆ ਗਿਆ?
ਇਹਦੇ ਵਿੱਚ ਕੋਈ ਐਗਜ਼ੈਕਟ ਫਿਗਰ ਨਹੀਂ ਹੈਗੀ। ਜਿਹੜਾ 70 ਤੋਂ 80 ਹਜ਼ਾਰ ਦਾ ਡਾਟਾ ਮੀਡੀਆ ਦੇ ਵਿੱਚ ਚੱਲ ਰਿਹਾ, ਮੀਡੀਆ ਦੇ ਵਿੱਚ ਇੱਕ ਕਿਸਮ ਦੀ ਭੇਡ ਚਾਲ ਆ। ਉਹ 70 ਤੋਂ 80 ਹਜ਼ਾਰ ਵਾਲਾ ਡਾਟਾ ਪੁਰਾਣਾ ਸੀਗਾ। ਇਸ ਸਾਲ ਦੇ ਐਂਡ ਤੱਕ ਤਾਂ ਗਿਣਤੀ ਲੱਖ ਨੂੰ ਟੱਪ ਜਾਣੀ ਹੈ, ਜੇ ਸਰਕਾਰ ਨੇ ਫੇਰ PR pathway ਨਾ ਲਿਆਂਦੇ, ਰੈਗੂਲਰ ਡਰਾਜ਼ ਨਾ ਆਏ ਤੇ ਉਹਨਾਂ ਬੱਚਿਆਂ ਨੂੰ ਅਕੋਮੋਡੇਟ ਨਾ ਕੀਤਾ। ਇਸ ਕਰਕੇ ਡਾਟਾ ਤਾਂ ਬਹੁਤ ਵੱਡਾ ਆ। ਇਹਦੇ ਵਿੱਚ ਉਹ ਸਾਰੇ ਬੰਦੇ ਇਨਵੋਲਵ ਆ ਜਿਹੜੇ ਪਿਛਲੇ ਸਾਲਾਂ ਦੇ ਵਿੱਚ ਸਟੂਡੈਂਟ ਵੀਜ਼ੇ ਦੇ ਉੱਤੇ ਇੱਥੇ ਆਏ, ਤੇ ਜੇ ਉਹਨਾਂ ਨੂੰ PR ਨਹੀਂ ਮਿਲਦੀ ਤੇ ਐਕਸਟੈਂਸ਼ਨ ਵੀ ਨਹੀਂ ਹੈਗੀ, it means ਉਹਨਾਂ ਦਾ Work permit expire ਹੋਣਾ ਤੇ ਉਹਨਾਂ ਨੂੰ it means ਜੇ ਤੁਹਾਡਾ ਕੋਈ ਸਟੇਟਸ ਨਹੀਂ ਤਾਂ ਕੈਨੇਡੀਅਨ ਗਵਰਨਮੈਂਟ ਡੈਪੂਟੇਸ਼ਨ ਕਰੂਗੀ ਇਨਡਾਇਰੈਕਟਲੀ। ਸੋ ਇਸ ਕਰਕੇ ਉਹਨਾਂ ਨੂੰ ਡੈਪੂਟੇਸ਼ਨ ਦਾ ਸਾਹਮਣਾ ਕਰਨਾ ਪਊਗਾ, ਬਟ ਐਡੀ ਵੱਡੀ ਪੱਧਰ ਤੇ ਮਾਸ ਡੈਪੂਟੇਸ਼ਨ ਹੋਣੀ ਮੁਸ਼ਕਲ ਆ, ਪਰ ਕੁਛ ਕੁ ਜਿਹੜੇ ਬੰਦੇ ਹੈਗੇ ਉਹਨਾਂ ਦਾ ਨੁਕਸਾਨ ਆ ਜਿਹੜਾ ਜ਼ਰੂਰ ਹੋਊਗਾ ਜੇ ਤੁਸੀਂ ਟਾਈਮ ਸਿਰ ਇਕੱਠੇ ਨਾ ਹੋਏ।
ਕਈ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਨੇ, ਉਹ ਪ੍ਰੋਬਲਮ ਦੇ ਵਿੱਚ ਫਸਣ ਤੋਂ ਬਾਵਜੂਦ ਵੀ ਜੁੜਦੇ ਨਹੀਂ ਹੈਗੇ, ਡਰਦੇ ਆ। ਇਹ ਲਾਜ਼ਮੀ ਜਿਹੀ ਗੱਲ ਹੈ, ਹਿਊਮਨ ਨੇਚਰ ਹੈ। ਡਰਦੇ ਕਿਉਂ ਨੇ ਤੇ ਕਿੰਨੀ ਗਿਣਤੀ ਦੇ ਵਿੱਚ ਹਜੇ ਵੀ ਸਾਹਮਣੇ ਆ ਕੇ ਰਾਜੀ ਨਹੀਂ ਹੈ?
ਇਹ ਆਉਣਾ ਤਾਂ ਚਾਹੀਦਾ ਸੀ ਹਜ਼ਾਰਾਂ ਦੀ ਗਿਣਤੀ ਵਿੱਚ, ਜਿਵੇਂ ਵਿਨੀਪੈਗ ਦੇ ਵਿੱਚ ਸੈਂਕੜੇ ਹੈਗੇ ਆ, ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ, ਓਨਟਾਰੀਓ ਦੇ ਵਿੱਚ। ਇੱਕ ਤਾਂ ਜਿਹੜਾ ਸਾਨੂੰ ਸ਼ੁਰੂ ਤੋਂ ਲੜਨਾ ਨਹੀਂ ਸਿਖਾਇਆ ਜਾਂਦਾ, ਜਿਹੜਾ ਸਾਡਾ ਪਿਛਲਾ ਐਜੂਕੇਸ਼ਨ ਸਿਸਟਮ ਆ ਉਹ ਵੀ ਜਿਵੇਂ ਘੋੜੇ ਦੇ ਖੋਪੇ ਲਾਏ ਹੁੰਦੇ ਆ ਕਿ ਤੂੰ ਸਿੱਧਾ ਹੀ ਦੇਖਣਾ, ਉਹ ਲਾ ਦਿੰਦੇ ਆ। ਤੇ ਇੱਥੇ ਆ ਕੇ ਵੀ ਜਿਹੜੇ ਇਮੀਗ੍ਰੇਸ਼ਨ ਕੰਸਲਟੈਂਟ ਵਾ, ਏਜੰਟ ਵਾ ਜਾਂ ਇੱਥੇ ਦਾ ਸਿਸਟਮ ਵਾ, ਉਹ ਤੁਹਾਨੂੰ ਡਰਾਉਂਦੇ ਆ ਕਿ ਤੁਸੀਂ ਐ ਨਹੀਂ ਕਰ ਸਕਦੇ। ਹੁਣ ਸਾਨੂੰ ਵੀ ਡਰਾਈ ਜਾਂਦੇ ਕਿ ਤੁਸੀਂ Protest ਨਹੀਂ ਕਰ, ਤੁਹਾਨੂੰ ਪੁਲਿਸ ਨੇ ਅਰੈਸਟ ਕਰ ਲੈਣਾ। ਕਾਲਜਾਂ ਵਿੱਚ ਸਟੂਡੈਂਟਾਂ ਨੂੰ ਡਰਾਈ ਜਾਂਦੇ ਆ ਨਾ, ਉਹ ਵੀ ਕਰ ਰਹੇ, ਅਸੀਂ ਵੀ ਕਰ ਰਹੇ ਹਾਂ। ਪੁਲਿਸ ਵੀ ਆਈ ਸੀਗੀ ਸਿਟੀ ਵਾਲੇ ਵੀ, ਸਾਰੇ ਦੇਖ ਕੇ ਗਏ ਆ। ਤੁਹਾਡਾ ਰਾਈਟ ਆ, ਤੁਹਾਨੂੰ ਕੈਨੇਡੀਅਨ ਕਨਸਟੀਟਿਊਟ ਦੇ ਮਤਲਬ ਜਿਹੜਾ ਸੰਵਿਧਾਨ ਹੈਗਾ ਤੁਹਾਨੂੰ ਇਹ ਅਧਿਕਾਰ ਦਿੰਦਾ। ਉਹ ਡਰ ਹੀ ਆ ਉਹਨਾਂ ਦੇ ਵਿੱਚ। ਜਦੋਂ ਡਰ ਨਿਕਲ ਗਿਆ, ਡਰ ਕੱਢਣ ਦੇ ਲਈ ਅਸੀਂ ਬੈਠੇ ਆ ਤੇ ਮਤਲਬ ਪਿਛਲੇ ਦਿਨਾਂ ਦੇ ਵਿੱਚ ਵੀ ਕੱਢੇ ਹੈਗੇ ਆ। ਅਸੀਂ EMPLOYERਾਂ ਦੇ ਘਰਾਂ ਮੂਹਰੇ ਜਾ ਕੇ, ਬਿਜ਼ਨਸਾਂ ਦੇ ਮੂਹਰੇ ਜਾ ਕੇ ਮੁਜ਼ਾਹਰੇ ਕੀਤੇ ਆ। ਜਿਹੜਾ ਕੰਮ ਲੇਬਰ ਕੋਰਟ ਇੱਕ ਸਾਲ 'ਚ ਨਹੀਂ ਕਰ ਪਾਈ, ਉਹ ਕੰਮ ਦੋ ਦੋ ਦਿਨਾਂ ਦੇ ਵਿੱਚ ਹੋਏ ਆ ਲੋਕਾਂ ਦੇ ਜ਼ੋਰ ਦੇ ਨਾਲ। ਸੋ ਇਸ ਕਰਕੇ ਲੋਕਾਂ ਨੂੰ ਡਰ ਆ ਜਿਹੜਾ ਉਹ ਛੱਡਣਾ ਚਾਹੀਦਾ।
ਸੀ ਇੱਥੇ 410 ਸਾਊਥ ਤੇ ਕੁਈਨ ਦੇ ਨੇੜੇ ਜਿਹੜਾ Protest ਇੱਥੇ ਲੱਗਿਆ, ਕੁਝ ਲੋਕ ਮੈਂ ਦੇਖ ਰਹੀ ਸੀ ਆਂਦੇ ਜਾਂਦੇ, ਕੁਝ ਸਪੋਰਟ ਵੀ ਕਰਦੇ ਆ ਪਰ ਕੁਝ ਗਲਤ ਵੀ ਬੋਲਦੇ ਆ। ਸੋ ਉਹਨਾਂ ਚੀਜ਼ਾਂ ਤੋਂ ਕੋਪ ਅਪ ਕਿਵੇਂ ਕਰਦੇ?
ਇਹ ਜਿਹੜੀ ਤੁਸੀਂ ਹੇਟ ਦੇਖ ਰਹੇ ਹੋ, ਇਹ ਅਸੀਂ ਪਿਛਲੇ ਸਾਲਾਂ ਤੋਂ ਇਹ ਨਹੀਂ ਦੇਖੀ ਕਦੇ, ਜਦੋਂ ਡੈਪੂਟੇਸ਼ਨ ਵਾਲਾ ਮੋਰਚਾ ਲੱਗਾ ਸੀਗਾ ਉਸ ਵੇਲੇ ਨਹੀਂ, ਪਰ ਜਿਹੜੀ ਇਹ ਹੇਟ ਆ ਸੋਸ਼ਲ ਮੀਡੀਆ ਤੇ ਪ੍ਰਚਾਰੀ ਜਾ ਰਹੀ ਹੈ ਪਿਛਲੇ ਥੋੜੇ ਸਮੇਂ ਤੋਂ, ਸਪੈਸ਼ਲੀ ਜਿਹੜੀ ਇਹ ਕੰਜ਼ਰਵੇਟਿਵ ਪਾਰਟੀ ਵੱਲੋਂ ਤੇ ਲਿਬਰਲ ਪਾਰਟੀ ਵੱਲੋਂ ਜਿਹੜੀ ਇਹ ਪ੍ਰਚਾਰੀ ਜਾ ਰਹੀ ਆ, ਉਹਦਾ ਦੋਨੇ ਪਾਰਟੀਆਂ ਬਰਾਬਰ ਦੀਆਂ ਦੋਸ਼ੀ ਨੇ, ਕਿਉਂਕਿ ਲੋਕਾਂ ਦਾ ਧਿਆਨ ਵਾਰ ਤੋਂ ਤੇ ਜਿਹੜਾ ਇਹਨਾਂ ਨੇ ਪੈਸਾ ਰਸ਼ੀਆ ਨੂੰ ਤੇ ਯੂਕਰੇਨ ਨੂੰ ਦਿੱਤਾ, ਇਜ਼ਰਾਈਲ ਨੂੰ ਦਿੱਤਾ ਲੜਾਈ ਦੇ ਲਈ, ਤੇ ਜਿਹੜਾ ਰਿਫਿਊਜੀਆਂ ਵਾਲਾ ਸਿਸਟਮ ਹੈਗਾ ਉਹਦੇ ਤੋਂ ਹਟਾਉਣ ਦੇ ਲਈ ਤੇ ਰਿਸੈਸ਼ਨ ਤੋਂ ਹਟਾਉਣ ਦੇ ਲਈ ਸਾਰਾ ਜਿਹੜਾ ਸਾਡੇ ਉੱਤੇ ਪਾਇਆ ਜਾ ਰਿਹਾ ਕਿ students are responsible everything in Canada, ਜਦ ਕਿ ਅਸੀਂ ਇਸ ਇਕਨੋਮੀ ਨੂੰ ਬੂਸਟ ਕਰ ਰਹੇ ਹਾਂ। ਅਸੀਂ ਇੱਥੇ ਚੀਪ ਲੇਬਰ ਯੂਜ਼ ਵੀ ਹੋ ਰਹੇ ਹਾਂ ਤੇ ਅਸੀਂ ਇੱਥੇ ਜਿਹੜਾ ਸਾਰੇ ਪਾਸੇ ਕੰਮ ਵੀ ਕਰ ਰਹੇ ਹਾਂ, ਤੇ ਸਾਨੂੰ ਜਿਹੜਾ ਲੁੱਟਿਆ ਵੀ ਜਾ ਰਿਹਾ ਤੇ ਸਾਨੂੰ ਜਿਹੜਾ ਧੋਖਾ ਵੀ ਸਾਡੇ ਨਾਲ ਕੀਤਾ ਜਾ ਰਿਹਾ, ਉਹ ਸਾਰਾ ਕੁਝ ਸਾਡੇ ਉੱਤੇ ਪਾਇਆ ਜਾ ਰਿਹਾ ਆ। ਇਹ ਸਾਰੇ ਇਹਦੇ ਲਈ ਜ਼ਿੰਮੇਵਾਰ ਆ। ਇਹਦੇ ਖਿਲਾਫ ਜਿਹੜੀ ਤੁਸੀਂ ਕਹਿੰਦੇ ਵੀ ਲੜ ਕਿੱਦਾਂ ਰਹੇ ਆ, ਸਾਡੀ ਜਿਹੜੀ ਵਿਰਾਸਤ ਆ ਪੰਜਾਬ ਦੀ ਜਾਂ ਸਿੱਖ ਹਿਸਟਰੀ ਦੀ, ਉਹ ਸਾਨੂੰ ਪ੍ਰੇਰਨਾ ਦਿੰਦੀ ਆ ਕਿ ਅਸੀਂ ਹਰ ਤਰ੍ਹਾਂ ਦੇ ਧੱਕੇ ਦੇ ਖਿਲਾਫ ਲੜਨਾ, ਹਾਲਾਤ ਜਿੱਦਾਂ ਦੇ ਮਰਜ਼ੀ ਹੋਣ। ਜਿਵੇਂ ਮੈਂ ਪਹਿਲਾਂ ਵੀ ਇੱਕ ਵਾਰੀ ਗੱਲ ਕਹੀ ਸੀ ਕਿ ਸਰਸਾ ਆਉਂਦੀ ਤਾਂ ਹਰੇਕ ਦੀ ਨਦੀ ਦੇ ਜ਼ਿੰਦਗੀ ਦੇ ਵਿੱਚ ਆ, ਉਹ ਤਰਨੀ ਕਿਸੇ ਕਿਸੇ ਨੂੰ ਆਉਂਦੀ ਆ। ਸੋ ਸਾਡੇ ਮੂਹਰੇ ਹੋਰ ਕੋਈ ਰਾਸਤਾ ਨਹੀਂ, ਸਾਨੂੰ ਲੜਨਾ ਪਊਗਾ, ਪਿੱਛੇ ਨੂੰ ਨਹੀਂ ਅਸੀਂ ਜਾ ਸਕਦੇ।
ਆਖਰੀ ਸਵਾਲ ਤੁਹਾਨੂੰ ਇਹੀ ਕਿ ਪਰਮਾਨੈਂਟ ਰੈਜ਼ੀਡੈਂਟ ਆਫ ਕੈਨੇਡਾ ਨੂੰ ਵੀ ਵੋਟ ਪਾਉਣ ਦਾ ਅਧਿਕਾਰ ਨਹੀਂ ਹੁੰਦਾ, International Students ਦਾ ਵੋਟ ਦੇ ਨਾਲ ਕਨੈਕਸ਼ਨ ਕਿੱਥੋਂ ਹੋ ਰਿਹਾ?
International Students ਦਾ ਇਸ ਕਰਕੇ ਆ ਕਿਉਂਕਿ ਕੈਨੇਡਾ ਦੇ ਜਿਨ੍ਹਾਂ ਬੰਦਿਆਂ ਕੋਲੋਂ ਵੋਟਾਂ ਲੈਣੀਆਂ ਨਾ, ਉਹ ਬੰਦੇ ਦੁਖੀ ਆ, ਦੁਖੀ ਹੈਗੇ ਕੈਨੇਡੀਅਨ ਕੈਪੀਟਲਿਸਟ ਸਿਸਟਮ ਤੋਂ ਤੇ ਕੈਨੇਡੀਅਨ ਗਵਰਨਮੈਂਟ ਤੋਂ, ਤੇ ਉਹਨਾਂ ਨੂੰ ਇਹ ਜਤਾਇਆ ਜਾ ਰਿਹਾ ਕਿ ਤੁਹਾਡੇ ਦੇਸ਼ ਦੀਆਂ ਸਮੱਸਿਆਵਾਂ ਦੀ ਜੜ ਇਹ ਸਿਸਟਮ ਨਹੀਂ ਹੈਗਾ, ਇਹ ਪਾਰਟੀ ਨਹੀਂ ਹੈਗੀ, ਇਹ ਜਿਹੜੇ ਬਾਹਰੋਂ ਲੋਕ ਆ ਗਏ ਆ ਇਹ ਜ਼ਿੰਮੇਵਾਰ ਵਾ। ਇਸ ਕਰਕੇ ਉਹਨਾਂ ਤੋਂ ਸਾਡੇ ਕੋਲੋਂ ਵੋਟਾਂ ਨਹੀਂ ਲੈਣੀਆਂ। ਜੇ ਸਾਡੇ ਕੋਲੋਂ ਵੋਟਾਂ ਲੈਣੀਆਂ ਹੁੰਦੀਆਂ ਨਾ, ਜਿੱਥੇ 100 ਕੁ ਵੋਟਰ ਵੀ ਇਕੱਠੇ ਹੋ ਕੇ ਬੈਠੇ ਹੁੰਦੇ ਆ, ਸਾਰੇ ਐਮਪੀ ਉੱਥੇ ਹਰ ਹਰ ਕਰਦੇ ਤੁਰੇ ਫਿਰਦੇ ਹੁੰਦੇ ਆ, ਹੱਥ 'ਚ ਪੀਜੇ ਫੜੇ ਹੁੰਦੇ ਆ, ਕੋਈ ਇੱਥੇ ਮਤਲਬ ਕੁਛ ਕਰਦਾ ਫਿਰਦਾ ਹੁੰਦਾ ਕਿ ਨਹੀਂ ਅਸੀਂ ਤੁਹਾਡੇ ਆ, ਉਹਨਾਂ ਦੇ ਗੋਡੀਂ ਹੱਥ ਲਾਉਂਦੇ ਆ ਬਜ਼ੁਰਗਾਂ ਦੇ। ਜਿੱਥੇ ਹੁਣ 100 ਜਿਹੜੇ ਕੈਨੇਡੀਅਨ ਬੋਰਨ ਬੱਚੇ ਬੈਠੇ ਹੁੰਦੇ ਤਾਂ ਇਹ ਮਸਲਾ ਬਹੁਤ ਵੱਡਾ ਹੋਣਾ ਸੀਗਾ, ਪਰ ਅਸੀਂ ਕੈਨੇਡੀਅਨ ਬੋਰਨ ਨਹੀਂ ਹੈਗੇ, ਅਸੀਂ ਵੋਟਰ ਨਹੀਂ ਹੈਗੇ, ਇਸ ਕਰਕੇ ਸਾਡੀ ਜਾਨ ਦੀ ਕੀਮਤ ਓਨੀ ਹੈ ਨਹੀਂ। ਸੋ ਸਾਨੂੰ ਲੱਗਦਾ ਵੀ ਡੈਮੋਕ੍ਰੇਸੀ ਵਿੱਚ ਬੰਦੇ ਦੀ ਕੀਮਤ ਵੋਟ ਹੀ ਹੁੰਦੀ ਆ, ਤੇ ਜੇ ਸਾਡੀ ਵੋਟ ਹੈ ਨਹੀਂ ਤਾਂ ਸਾਡੀ ਕੀਮਤ ਹੈ ਨਹੀਂ। ਨਹੀਂ ਤਾਂ ਸਾਡੇ ਬੱਚੇ ਇੱਥੇ ਕੋਈ ਨਾਇਗਰਾ 'ਚ ਮਰ ਰਿਹਾ ਛਾਲ ਮਾਰ ਕੇ, ਕੋਈ ਡਿਪਰੈਸ਼ਨ ਦੇ ਵਿੱਚ ਮਰ ਰਿਹਾ, ਸਾਨੂੰ ਇੱਥੇ as a cash cow use ਕੀਤਾ ਜਾ ਰਿਹਾ। ਸੋ ਇਸ ਕਰਕੇ ਸਾਡੇ ਕੋਲੋਂ ਵੋਟਾਂ ਨਹੀਂ ਲੈਣੀਆਂ, ਜਿਨ੍ਹਾਂ ਕੋਲੋਂ ਵੋਟਾਂ ਲੈਣੀਆਂ ਉਹਨਾਂ ਦੀਆਂ ਸਮੱਸਿਆਵਾਂ ਦੀ ਜੜ ਵੀ ਉੱਥੇ ਹੀ ਆ, ਸਾਡੀਆਂ ਦੀ ਵੀ ਉੱਥੇ ਹੀ ਆ, ਸਾਨੂੰ ਇਹ ਜਤਾਇਆ ਜਾ ਰਿਹਾ।
ਪਰ ਜਿਹੜੀ ਤੁਹਾਡੀ ਹਿੰਮਤ ਹੈ, ਜਿਹੜਾ ਤੁਹਾਡਾ ਕੌਨਫੀਡੈਂਸ ਹੈ ਤੇ ਜਿਹੜੀ ਤੁਹਾਡੀ ਇੱਕ ਕਹਿੰਦੇ ਨਾ ਪੋਜ਼ਿਟਿਵ ਵਾਈਬ ਹੈ, ਉਹ ਇਸੇ ਤਰ੍ਹਾਂ ਨਾਲ ਕੰਟੀਨਿਊ ਰੱਖਿਓ ਤੇ I hope ਕਿ ਇਹ ਵੀ ਬਹੁਤ ਸਿਰੇ ਚੜੇ, ਨੇਪਰੇ ਚੜੇ ਤੇ ਅਸੀਂ ਵੀ ਤੁਹਾਨੂੰ ਮਿਲਦੇ ਰਵਾਂਗੇ। Good luck to you.
Thank you ਜੀ, thank you very much.
ਹੋਰ ਐਡ ਕਰਨਾ ਚਾਹੁੰਦੇ ਹੋ ਤਾਂ?
ਨਹੀਂ, ਬਸ ਅਸੀਂ ਬੇਨਤੀ ਕਰਨਾ ਚਾਹੁੰਦੇ ਆ ਕਿ ਜਿਹੜਾ ਝੂਠਾ ਪ੍ਰਚਾਰ ਆ ਉਹਦੇ ਵਿੱਚ ਪੈ ਕੇ ਜਾਂ ਮਤਲਬ ਤੁਸੀਂ ਚਾਰ ਕੁ ਸਟੂਡੈਂਟ ਪਲਾਜ਼ੇ ਵਿੱਚ ਘੁੰਮਦੇ ਦੇਖ ਲਏ ਚੱਪਲਾਂ ਪਾ ਕੇ ਜਾਂ ਗੇੜੀਆਂ ਮਾਰਦੇ, ਸਾਨੂੰ ਉਹਨਾਂ ਦੇ ਨਾਲ ਕੰਪੇਅਰ ਨਾ ਕਰੋ। ਸਾਡੇ ਤੇ ਕੋਈ ਚਾਰਜੇਸ ਨਹੀਂ ਲੱਗੇ। ਜੇ ਕਿਸੇ ਨੇ ਕੋਈ ਕ੍ਰਿਮੀਨਲ ਰੈਕੋਰਡ ਹੈਗਾ, ਅਸੀਂ ਕਿਸੇ ਦੀ ਸਪੋਰਟ ਨਹੀਂ ਕਰਦੇ। ਇਹ ਕਹਿੰਦੇ ਕ੍ਰਿਮੀਨਲ ਬੰਦਿਆਂ ਨੂੰ ਡਿਪੋਰਟ ਕਰ ਦੋ, ਕੋਈ ਚੱਕਰ ਨਹੀਂ ਉਹਨਾਂ ਦੀ। ਪਰ ਇਹ ਸਾਰਿਆਂ ਦੀ ਸਟੱਡੀ ਕੰਪਲੀਟ ਆ, ਇਹਨਾਂ ਦੇ ਐਕਸਪੀਰੀਅੰਸ ਕੰਪਲੀਟ ਆ। ਅੱਧੇ ਦੇ ਇਸ ਕਰਕੇ ਪੀਆਰ ਨਹੀਂ ਹੋ ਰਹੇ ਵੀ ਇਹਨਾਂ ਕੋਲ ਸਕੋਰ ਜ਼ਿਆਦਾ ਨੇ। ਇਹ ਅਪਰ ਕੈਪ ਜਿਹੜੀ ਮੁੰਡਾ ਪਿੱਛੇ ਗੱਲ ਕਰੀ ਜਾਂਦਾ ਕਿ ਸਾਡੇ ਇਹਨਾਂ ਨੇ ਕਿਹਾ ਵੀ 400 ਵਾਲਾ ਪੱਕਾ ਕਰਨਾ, 410 ਵਾਲਾ ਪੱਕਾ ਨਹੀਂ ਕਰਨਾ। ਸੋ ਅੱਧਿਆਂ ਕੋਲ ਉਹ ਆ, ਸਕਿੱਲ ਵਾਲੇ ਹੈਗੇ ਆ। ਸੋ ਸਾਡੇ ਕੋਲ ਆਓ, ਸਾਡੇ ਨਾਲ ਗੱਲਬਾਤ ਕਰੋ ਤੇ ਸਾਡੀ ਸਪੋਰਟ ਕਰੋ। ਤੇ ਜੇ ਸਾਨੂੰ ਮਾਣ ਆ ਕਿ ਅਸੀਂ ਬਰੈਂਪਟਨ ਦੇ ਵਿੱਚ ਹੈਗੇ ਆ, ਸਾਡੇ ਬੰਦੇ ਪਾਵਰ ਦੇ ਵਿੱਚ ਹੈਗੇ ਆ। ਸੋ ਜੇ ਪਾਵਰ ਤੁਹਾਡੇ ਕੋਲ ਹੈਗੀ ਆ, ਤਾਂ ਉਹਨੂੰ ਚੰਗੇ ਕੰਮ ਲਈ ਯੂਜ਼ ਕਰੋ ਤੇ ਸਾਡਾ ਸਾਥ ਦਿਓ। ਧੰਨਵਾਦ, thank you ਭਾਜੀ।
Thank you so much ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਸੋ ਸਟੂਡੈਂਟ Protest ਦੇ ਵਿੱਚ ਇੱਥੇ ਜਿਹੜੇ ਮੌਜੂਦ ਸਟੂਡੈਂਟਸ ਨੇ ਤੇ ਸਪੋਰਟਰਸ ਨੇ ਸਾਡੇ ਨਾਲ ਖੜੇ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹਾਲ ਚਾਲ ਤਾਂ ਨਹੀਂ ਪੁੱਛਾਂਗੀ, ਪਰ ਇਸ ਵੇਲੇ ਕੰਡੀਸ਼ਨ ਜਿਹੜੀ ਪ੍ਰੈਜ਼ੈਂਟ ਹੈ ਉਹ ਕੀ ਹੈ?
ਹੁਣੇ ਪਾਲਿਸੀ ਚੇਂਜਸ ਆਏ ਨੇ ਪਿਛਲੇ 2 ਤੋਂ 3, ਉਹ ਪਰਸਨਲੀ ਮੈਨੂੰ ਬਹੁਤ ਇਫੈਕਟ ਕੀਤਾ ਉਹਨਾਂ ਨੇ ਤੇ ਮੈਂ ਅਪਲਾਈਡ ਸਟੇਟਸ 'ਤੇ ਹਾਂ ਤੇ ਸਲਾਹਾਂ ਲੈਂਦੇ ਹਾਂ ਤਾਂ ਹਰ ਪਾਸੋਂ ਡਿਫਰੈਂਟ ਸਲਾਹ ਆ ਰਹੀ ਆ, ਤਾਂ ਸਮਝ ਨਹੀਂ ਆ ਰਹੀ ਇਸ ਵਕਤ ਕਰਨਾ ਕੀ ਹੈ। ਤੇ ਉੱਧਰ ਇਸ ਵਕਤ ਇਹ ਸੀ ਵੀ ਹੁਣ ਘਰਦਿਆਂ ਨੂੰ ਵੀ ਅਸੀਂ ਸਾਂਭ ਰਹੇ ਸੀ, ਇੰਡੀਪੈਂਡੈਂਟ ਇੱਥੇ, ਪਰ ਇਸ ਵਕਤ ਇਹ ਆ ਵੀ ਲੱਤਾਂ ਥੱਲੋਂ ਜ਼ਮੀਨ ਨਿਕਲਣ ਵਾਲੀ ਗੱਲ ਹੈ, ਸਮਝ ਨਹੀਂ ਆ ਰਹੀ ਵੀ ਜੇ ਮੁੜਨਾ ਪੈ ਗਿਆ ਸਾਡਾ ਕੀ ਬਣਨਾ ਤੇ ਸਾਡੇ ਘਰਦਿਆਂ ਦਾ ਕੀ ਬਣਨਾ।
ਸੋ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਵੇਲੇ ਫੈਸਲਾ ਹੋਏਗਾ ਜਾਂ ਪਹਿਲੇ ਦੇ ਕੇਸ ਦੀ ਤਰ੍ਹਾਂ ਕੁਛ ਨਾ ਕੁਛ ਉਲਝਦਾ ਹੋਇਆ ਨਜ਼ਰ ਆਉਂਦਾ ਹੈ?
ਜਿੱਦਾਂ ਦੇ ਹੁਣ ਇੱਥੇ ਪੋਲੀਟੀਕਲ ਸਿਚੁਏਸ਼ਨ ਚੱਲਦੀ ਪਈ ਹੈ, ਜਿੱਦਾਂ ਨੈਕਸਟ ਈਅਰ ਇਲੈਕਸ਼ਨਸ ਹੈਗੀਆਂ ਨੇ, ਉਹਦੇ ਕਰਕੇ ਗਵਰਨਮੈਂਟ ਇਸ ਟਾਈਮ ਦੇ ਉੱਪਰ ਤਾਂ ਕੋਈ ਵੀ ਸੋਲਿਊਸ਼ਨ ਕਰਨ ਦੇ ਇਰਾਦੇ ਦੇ ਵਿੱਚ ਲੱਗ ਨਹੀਂ ਰਹੀ। ਬਟ ਜੇ ਕਮਿਊਨਿਟੀ ਨਾਲ ਆਣ ਕੇ ਖੜ੍ਹਦੀ ਆ, ਵੋਟਰਸ ਜਿਹੜੇ ਹੈਗੇ ਨੇ ਉਹ ਸਾਡਾ ਸਾਥ ਦਿੰਦੇ ਨੇ, ਆਉਂਦੇ ਨੇ, ਸਾਡੇ ਸਾਥ ਦੇ ਵਿੱਚ ਖੜ੍ਹਨਗੇ ਤੇ ਫਿਰ ਉਹ ਜ਼ਰੂਰ ਇਸ ਚੀਜ਼ ਦੇ ਉੱਤੇ ਡਿਸੀਜਨ ਲੈਣਗੇ, ਕਿਉਂਕਿ ਆਪਾਂ ਨੂੰ ਵੀ ਪਤਾ ਸਰਕਾਰਾਂ ਲਈ ਵੋਟਾਂ ਜ਼ਿਆਦਾ ਜ਼ਰੂਰੀ ਨੇ ਰਾਦਰ then humanitarian ground ਦੇ ਉੱਤੇ ਕੋਈ ਸਹੀ ਐਕਸ਼ਨ ਲੈਣਾ। ਤਾਂ ਉਹ ਇਸ ਟਾਈਮ ਦੇ ਉੱਤੇ ਉਹ ਆਪਣੀਆਂ ਵੋਟਾਂ ਨੂੰ ਹੀ ਕੰਸੀਡਰ ਕਰ ਰਹੇ ਨੇ ਤੇ ਤਾਂ ਹੀ ਇਹ ਕਮਿਊਨਿਟੀ ਨੂੰ ਰਿਕੁਐਸਟ ਕਰ ਰਹੇ ਹਾਂ ਕਿ ਜਿੰਨੀ ਜਲਦੀ ਹੋ ਸਕੇ ਸਾਡੀ ਸਪੋਰਟ ਦੇ ਵਿੱਚ ਆਉਣ, ਤਾਂ ਕਿ ਇਹਦਾ ਸੋਲਿਊਸ਼ਨ ਜਲਦੀ ਤੋਂ ਜਲਦੀ ਲਿਆ ਜਾ ਸਕੇ, ਕਿਉਂਕਿ ਬੱਚਿਆਂ ਦੇ ਜਾਂ ਤਾਂ ਆਲਰੇਡੀ ਐਕਸਪਾਇਰ ਹੋ ਚੁੱਕੇ ਨੇ ਜਾਂ ਰੀਸੈਂਟਲੀ ਐਕਸਪਾਇਰ ਹੋਣ ਵਾਲੇ ਨੇ। ਮੇਰਾ ਨੈਕਸਟ ਮੰਥ ਐਕਸਪਾਇਰ ਹੋ ਜਾਣਾ ਹੈ, ਇਹਦਾ ਇੱਕ ਆਲਰੇਡੀ ਐਕਸਪਾਇਰਡ ਹੈ, ਅਪਲਾਈਡ ਸਟੇਟਸ ਦੇ ਉੱਪਰ ਹੈ। ਇੱਦਾਂ ਹੀ ਸਾਰਿਆਂ ਦੇ ਬਹੁਤ ਸਾਰੇ ਸਟੂਡੈਂਟਸ ਨੇ ਜਿਨ੍ਹਾਂ ਦੇ ਸੇਮ ਕੇਸਿਸ ਹੈਗੇ।
ਪਿੱਛੋਂ ਘਰਦਿਆਂ ਦਾ ਕੀ ਰਿਐਕਸ਼ਨ ਹੁੰਦਾ ਹੈ? ਘਰ ਦੇ ਕਿੰਨੇ ਪਰੇਸ਼ਾਨ ਨੇ ਤੇ ਕੀ ਕਹਿੰਦੇ?
ਜਿਵੇਂ ਦੀਆਂ ਗੱਲਾਂ ਬਾਤਾਂ ਚੱਲ ਰਹੀਆਂ ਨੇ, ਬੱਚੇ ਸੁਸਾਈਡ ਕਰ ਰਹੇ ਨੇ, ਪੇਰੈਂਟਸ ਹਮੇਸ਼ਾ ਡਰਦੇ ਹੀ ਹੁੰਦੇ ਨੇ। ਉਹ ਕਹਿੰਦੇ ਨੇ ਵੀ ਤੁਸੀਂ ਚਾਹੇ ਕੁਛ ਵੀ ਹੋ ਜਾਏ, ਤੁਸੀਂ ਵਾਪਸ ਆ ਜਾਓ, ਪਰ ਸਾਨੂੰ ਪਤਾ ਆ ਵੀ ਸਾਡਾ ਜੋ ਹੱਕ ਬਣਦਾ ਆ, ਅਸੀਂ ਉਹ ਲੜ ਕੇ ਹੀ ਲੈਣਾ ਆ। Because ਮੈਂ ਅੱਜ ਤੋਂ 5 ਸਾਲ ਪਹਿਲਾਂ ਆਇਆ ਉਰੇ, ਮੈਂ ਉਰੋਂ ਸਿਰਫ PR ਕਰਕੇ ਆਪਣੇ ਘਰਦਿਆਂ ਨੂੰ ਮਿਲਣ ਨਹੀਂ ਗਿਆ। ਮੇਰੇ ਸਾਰੇ ਪੁਆਇੰਟਸ ਪੂਰੇ ਨੇ, ਮੈਂ ਵੱਧ ਪੁਆਇੰਟਾਂ 'ਤੇ ਆ, ਮੈਨੂੰ ਅਪਰ ਲਿਮਿਟ ਕਰਕੇ ਮੈਨੂੰ ਡਰਾਅ ਨਹੀਂ ਦਿੱਤਾ ਜਾ ਰਿਹਾ। ਮੈਂ ਸਕਿੱਲ ਟ੍ਰੇਡ ਦਾ ਵਰਕਰ ਆ। ਸੋ ਇਹ ਗੌਰਮੈਂਟ ਦੀ ਉਹ ਹੈ, ਅਸੀਂ ਗੌਰਮੈਂਟ ਨਾਲ ਲੜਾਂਗੇ। ਸੋ ਇਹੀ ਸਾਡੇ ਪੇਰੈਂਟਸ ਸਪੋਰਟ ਕਰਦੇ ਨੇ ਵੀ ਜੇ ਆਪਾਂ ਪੰਜਾਬ ਤੋਂ ਆ, ਉਹਨਾਂ ਨੇ ਇਹੀ ਸਿਖਾਇਆ, ਆਪਣੇ ਗੁਰੂਆਂ ਨੇ ਵੀ ਇਹੀ ਸਿਖਾਇਆ ਵੀ ਜੁਰਮ ਮੂਹਰੇ ਝੁਕਣਾ ਨਹੀਂ। ਸੋ ਸਾਡਾ ਇਹੀ ਹੈ ਵੀ ਅਸੀਂ ਲੜਾਂਗੇ।
ਹਾਂ, ਆਪਣੀ ਸਿੱਖੀਜ਼ਮ ਦੇ ਵਿੱਚ, ਆਪਣੇ ਰਿਲੀਜਨ ਦੇ ਵਿੱਚ ਹਮੇਸ਼ਾ ਪੰਜਾਬੀਆਂ ਨੂੰ ਹੱਕਾਂ ਦੇ ਲਈ ਲੜ ਕੇ ਹੀ ਹੱਕ ਕਿਉਂ ਲੈਣੇ ਪੈਂਦੇ ਆ?
ਇਹਨਾਂ ਕੈਨੇਡੀਅਨਸ ਨੂੰ
ਇਹ ਮਤਲਬ ਕਿ ਜਿਹੜੀ ਰੂਲਿੰਗ ਕਲਾਸ ਹੁੰਦੀ ਆ, ਉਹ ਆਪਣਾ ਰੰਗ ਦਿਖਾ ਦਿੰਦੀ ਆ ਕਿਤੇ ਨਾ ਕਿਤੇ ਆ ਕੇ। ਜਿਵੇਂ ਹੁਣ ਟਰੂਡੋ ਨੂੰ ਐ ਮੰਨਿਆ ਜਾਂਦਾ ਸੀ ਕਿ ਬਹੁਤ ਜ਼ਿਆਦਾ ਲੀਨੀਐਂਟ ਬੰਦਾ ਆ ਤੇ ਇਮੀਗ੍ਰੇਸ਼ਨ ਦੇ ਵਿੱਚ ਇਹ ਜਿੰਨਾ ਈਜ਼ੀ ਇਹ ਚੱਲਿਆ ਤੇ ਜਿੰਨਾ ਈਜ਼ੀ ਇਹਦਾ ਫਾਦਰ ਚੱਲਿਆ, ਓਨਾ ਅੱਜ ਤੱਕ ਕੈਨੇਡਾ ਦੇ ਵਿੱਚ ਨਹੀਂ ਚੱਲਿਆ। ਪਰ 14 ਸਾਲ ਦੇ ਰੂਲ ਤੋਂ ਬਾਅਦ ਅੱਜ ਉਹਨਾਂ ਨੇ ਆਪਣਾ ਰੰਗ ਦਿਖਾਤਾ ਵੀ ਰੂਲਿੰਗ ਪਾਰਟੀਆਂ ਜਾਂ ਪੋਲੀਟੀਸ਼ੀਅਨ ਜਿਹੜੇ ਹੁੰਦੇ ਨੇ, ਉਹ ਅਸਲੀ ਰੰਗ 'ਤੇ ਜਦੋਂ ਆਉਂਦੇ ਨੇ, ਉਹ ਲੋਕਾਂ ਨੂੰ ਯੂਜ਼ ਕਰਕੇ ਥਰੋ ਕਰਦੇ ਨੇ ਨਾ। ਵੀ ਉਹਦਾ 3-4 ਦਿਨ ਪਹਿਲਾਂ ਦੀ ਸਟੇਟਮੈਂਟ ਆ ਕਿ "We don't want any cheap labour anymore" ਨਾ। International Students ਨੂੰ ਜਾਂ ਇੰਟਰਨੈਸ਼ਨਲ ਵਰਕਰਸ ਨੂੰ ਚੀਪ ਲੇਬਰ ਕਹਿ ਦੇਣਾ ਤੇ ਇੱਕ ਪਾਸੇ ਕਹਿਣਾ ਕਿ ਸਟੂਡੈਂਟਸ ਪੜ੍ਹਨ ਆਏ ਸੀ, ਪੜ੍ਹ ਕੇ ਵਾਪਸ ਜਾਣ, ਤੇ ਦੂਜਾ ਕਰੋਨਾ ਦੇ ਟਾਈਮ ਦੇ ਵਿੱਚ ਇਹੀ ਪੋਲੀਟੀਕਲ ਪਾਰਟੀਆਂ ਦੇ ਵੱਲੋਂ ਜਾਂ ਇਹੀ ਜਿਹੜੀ ਗਵਰਨੈਂਸ ਹੈ, ਇਹਦੇ ਵੱਲੋਂ ਸਟੂਡੈਂਟਸ ਨੂੰ ਫੁੱਲ ਟਾਈਮ ਵਰਕਰਸ ਦੇ ਤੌਰ ਤੇ ਯੂਜ਼ ਕੀਤਾ ਗਿਆ। ਸੋ ਇਹ ਜਿਹੜੀ ਲੜ ਕੇ ਤੁਸੀਂ ਕਿਹਾ ਵੀ ਹੱਕ ਲੈਣੇ ਪੈਂਦੇ ਆ, ਇਸੇ ਕਰਕੇ ਆ ਕਿ ਇਹ ਲੋਕ ਇਹਨਾਂ ਨੂੰ ਇਮੋਸ਼ਨਸ ਦੇ ਨਾਲ ਜਾਂ ਹਿਊਮਨ ਰਾਈਟਸ ਦੇ ਨਾਲ ਕੋਈ ਲੈਣ ਦੇਣ ਨਹੀਂ ਹੁੰਦਾ, ਇਹ ਉੱਤੇ ਗੇਮ ਖੇਡਦੇ ਨੇ। ਅੱਜ ਐਕਸਪੋਜ਼ ਹੋ ਗਿਆ Canadian system, Canadian immigration system expose ਹੋ ਗਿਆ ਤੇ ਆਪਾਂ ਇਹਦਾ ਸਾਨੂੰ ਕੁਝ ਫਾਇਦਾ ਹੋਵੇ ਚਾਹੇ ਨਾ ਹੋਵੇ, ਅਸੀਂ ਦੁਨੀਆ ਦੇ ਸਾਹਮਣੇ ਕੈਨੇਡੀਅਨ ਇਮੀਗ੍ਰੇਸ਼ਨ ਸਿਸਟਮ ਨੂੰ ਐਕਸਪੋਜ਼ ਕਰ ਦਾਂਗੇ ਇੱਕ ਟਾਈਮ ਦੇ ਉੱਤੇ। ਜਿਵੇਂ ਯੂਨਾਈਟਿਡ ਨੇਸ਼ਨਸ ਦੀ ਵੀ ਰਿਪੋਰਟ ਆ ਕਿ "Today Canadian immigration is a modern slavery." ਇਹ ਬਹੁਤ ਵੱਡੀ ਸਟੇਟਮੈਂਟ ਹੈ ਇੱਕ, ਤੇ ਉਹਨਾਂ ਦੇ ਇਨਵੈਸਟੀਗੇਟਰਸ ਨੇ ਸਾਨੂੰ ਇਹ ਸਾਡੇ ਤੱਕ ਪਹੁੰਚੀ ਹੈ ਇਹ ਚੀਜ਼ ਨਾ। ਤੇ ਮੈਨੂੰ ਇੱਕ ਮੀਡੀਆ ਪਰਸਨ ਪੁੱਛ ਰਿਹਾ ਸੀ ਵੀ ਤੁਸੀਂ ਆਪਣੇ ਆਪ ਨੂੰ ਸਲੇਵ ਮੰਨਦੇ ਹੋ? ਮੈਂ ਕਹਿੰਦਾ ਵੀ ਇਹ ਉਹਨਾਂ ਇਨਵੈਸਟੀਗੇਟਰਸ ਨੂੰ ਜਾ ਕੇ ਪੁੱਛੋ ਵੀ ਤੁਸੀਂ ਮਾਡਰਨ ਸਲੇਵਰੀ ਦਾ ਅੱਖਰ ਵਰਤਿਆ ਕਿਉਂ? ਤੇ ਇਹ ਸਾਨੂੰ ਅਸੀਂ ਪਿਛਲੇ 5-6 ਮਹੀਨਿਆਂ ਤੋਂ ਇਹ ਜਿਹੜੀ ਇੱਥੇ ਦੀ ਕਹ ਲਓ ਵੀ ਕੈਨੇਡੀਅਨ ਹੈਗੀ ਆ, ਕੈਨੇਡੀਅਨ ਲੈਂਡ ਆ, ਇੱਥੇ ਗੱਲ ਸੁਣੀ ਜਾਂਦੀ ਆ, ਚਲੋ ਕਹਿੰਦੇ ਡੈਮੋਕ੍ਰੇਸੀ ਆ। ਆਪਾਂ 5-6 ਮਹੀਨਿਆਂ ਤੋਂ ਮੀਟਿੰਗਸ ਦਾ ਦੌਰ ਚੱਲਿਆ, ਆਪਾਂ ਹਰੇਕ ਐਮਪੀਪੀਸ ਨੂੰ ਮਿਲੇ ਆ, ਆਪਾਂ ਉਹਨਾਂ ਤੱਕ ਗੱਲ ਪਹੁੰਚਾਈ ਆ, ਆਪਾਂ ਇਮੀਗ੍ਰੇਸ਼ਨ ਆਫ ਕੈਨੇਡਾ ਤੱਕ ਗੱਲ ਪਹੁੰਚਾਈ ਆ, ਆਪਾਂ ਪੀਐਨਪੀਸ ਤੱਕ ਗੱਲ ਪਹੁੰਚਾਈ ਆ, ਆਪਾਂ ਐਲਐਮਆਈਏ ਜਿਹੜੀ ਅਫੀਸ਼ੀਅਲਸ ਹੈਗੇ ਆ, ਉਹਨਾਂ ਤੱਕ ਗੱਲ ਪਹੁੰਚਾਈ ਆ ਵੀ ਇਹ ਐਕਸਪਲੋਇਟੇਸ਼ਨ ਹੋ ਰਹੀ ਆ। ਪਰ ਉਹਨਾਂ ਨੇ ਸਾਡੀ ਗੱਲ ਸੁਣਨ ਦੀ ਬਜਾਏ ਉਹ ਆਪਣੀਆਂ ਗੇਮਸ ਖੇਡ ਰਹੇ ਆ, ਪੋਲੀਟੀਕਲ ਗੇਮਸ। ਇੱਥੇ ਇਲੈਕਸ਼ਨਸ ਦਾ ਦੌਰ ਆ ਆਉਣ ਵਾਲੇ ਸਾਲ ਦੇ ਵਿੱਚ, ਉਹਦੇ ਵਿੱਚ ਸਭ ਤੋਂ ਸੌਫਟ ਟਾਰਗੇਟ ਜਿਹੜੇ ਆ ਇੰਟਰਨੈਸ਼ਨਲ ਵਰਕਰਸ ਤੇ ਸਟੂਡੈਂਟਸ ਹੈਗੇ ਆ, ਸਾਰਾ ਕੁਝ ਉਹਨਾਂ ਤੇ ਸਿੱਟ ਦਿੱਤਾ। ਸੋ ਆਪਾਂ ਲੜ ਰਹੇ ਆ, ਆਪਾਂ ਲੜਾਂਗੇ ਤੇ ਇਹਦਾ ਨਤੀਜਾ ਕੀ ਨਿਕਲੂਗਾ ਉਹ ਵਾਹਿਗੁਰੂ ਜਾਣਦਾ, ਪਰ ਸਾਡਾ ਇਹ ਕੰਮ ਉਹੀ ਆ, ਆਪਾਂ ਉਹ ਕਰਾਂਗੇ।
But all the very best to you. I hope ਕਿ ਇਹਦਾ ਕੋਈ ਸੋਲੂਸ਼ਨ ਸਾਹਮਣੇ ਆਏ। ਤੇ ਅੱਜ ਦੇ ਦਿਨ ਜਿਹੜੇ ਵੀ ਲੋਕ ਇੱਥੇ ਤੁਹਾਡੇ ਨਾਲ ਜੁੜੇ ਨੇ, ਉਹਨਾਂ ਦਾ ਵੀ ਧੰਨਵਾਦ, ਕਿਉਂਕਿ ਜਿੰਨੇ ਦਿਨ ਨਵੇਂ ਨਵੇਂ ਆਉਂਦੇ ਰਹਿਣਗੇ, ਉਹਨਾਂ ਨੂੰ ਸਮਝ ਆਉਂਦੀ ਰਹੇਗੀ।
ਠੀਕ ਹੈ ਮੈਮ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਆਏ, ਸਾਨੂੰ ਕਵਰ ਕੀਤਾ ਤੇ ਸਾਡੀ ਗੱਲ ਨੂੰ ਲੋਕਾਂ ਅੱਗੇ ਰੱਖਿਆ।
ਅਸੀਂ ਬਹੁਤ ਇੱਕ ਮੈਸੇਜ ਦੇਣਾ ਚਾਹੁੰਦੇ ਆ। ਅੱਜ ਤੋਂ 100 ਸਾਲ ਪਹਿਲਾਂ ਇੱਕ ਨਾ ਜਹਾਜ਼ ਉਤਰਿਆ ਸੀ ਵੈਨਕੂਵਰ, ਉਹਦਾ ਆਪਣੇ ਬੰਦੇ ਖਰੀਦ ਕੇ ਲੈ ਕੇ ਆਏ ਸੀ ਕਾਮਾਗਾਟਾ ਮਾਰੂ।
ਜੀ।
153 ਫੈਮਿਲੀਜ਼, 153 ਬੰਦਿਆਂ ਨੂੰ ਵਾਪਸ ਭੇਜਿਆ ਸੀਗਾ। ਸਟੀਫਨ ਹਾਰਪਰ ਨੇ ਜਦੋਂ ਉਹਦਾ ਦੌਰ ਸੀਗਾ, ਉਹਨੇ 100 ਸਾਲ ਬਾਅਦ ਮਾਫੀ ਮੰਗੀ ਸੀ ਪਾਰਲੀਮੈਂਟ ਆਫ ਕੈਨੇਡਾ ਦੇ ਵਿੱਚ ਕਿ 153 ਫੈਮਿਲੀਜ਼ ਅਫੈਕਟਡ ਹੋ ਗਈਆਂ ਸੀ। ਆਪਾਂ ਆਪਣੇ ਸਿਟੀਜ਼ਨਸ ਨੂੰ ਇੱਥੇ ਜਿਹੜੇ ਪੰਜਾਬੀ ਹੈਗੇ ਆ, ਪੀਆਰ ਹੈਗੇ, ਉਹਨਾਂ ਨੂੰ ਕਹਿਣਾ ਚਾਹੁੰਦੇ ਆ ਸਾਡੇ ਨਾਲ ਖੜੋ।
ਕਿਉਂਕਿ ਆਉਣ ਵਾਲੇ 50-100 ਸਾਲ ਬਾਅਦ ਇਹਦੇ ਲਈ ਵੀ ਕੈਨੇਡਾ ਦੀ ਸਰਕਾਰ ਮਾਫੀ ਮੰਗੂਗੀ, ਪਰ ਹੋ ਸਕਦਾ ਉਸ ਟਾਈਮ ਤੇ ਅਸੀਂ ਨਾ ਹੋਈਏ ਤੇ ਜਿਹੜੇ ਅਫੈਕਟਡ ਲੋਕ ਹੋਣਗੇ ਉਹਨਾਂ ਦੀ ਗਿਣਤੀ ਲੱਖਾਂ 'ਚ ਆ, 153 ਬੰਦੇ ਨਹੀਂ ਹੈਗੇ ਇਸ ਟਾਈਮ ਦੇ ਉੱਤੇ। ਸੋ ਆਪਣੇ ਨਾਲ ਖੜੋ, ਆਪਣੀ ਕਮਿਊਨਿਟੀ ਸਾਥ ਦਊਗੀ ਜਿਹੜੇ ਉਹ ਵੋਟਰਸ ਨੇ, ਤੇ ਜਦੋਂ ਇਹਨਾਂ ਨੂੰ ਉਹ ਦਿਸੂਗਾ ਕਿ ਇਹ ਵੋਟਰਸ ਇਹਨਾਂ ਨਾਲ ਖੜ ਗਏ ਤਾਂ ਹੱਲ ਹੋਊ।
Thank
Thank you. Thank you very much.